ਦੋਸਤੋ ਨਮਸਕਾਰ, ਤੁਸੀਂ ਦੇਖ ਰਹੇ ਹੋ Udyan Xpress. ਦੋਸਤੋ, ਇਸ ਵਕਤ ਮੈਂ ਮੌਜੂਦ ਹਾਂ abohar ਦੇ ਗਲੀ ਨੰਬਰ 12 ਦੇ ਦੂਸਰੇ ਚੌਂਕ ਦੇ ਪਲਾਜ਼ਾ 13 ਉੱਪਰ। ਇਹ ਵੀਰ ਨੇ ਆਪਣੇ ਰਜਨੀਸ਼ ਜੀ, ਰਜਨੀਸ਼ ਨਾਗਪਾਲ ਜੀ, ਇਹਨਾਂ ਨਾਲ ਇੱਕ ਫਰੋਡ ਹੋ ਗਿਆ। ਕੁਝ ਦਿਨ ਪਹਿਲਾਂ ਹੀ ਤੁਹਾਨੂੰ ਯਾਦ ਹੋਣਾ ਵੀ ਆਪਾਂ ਇੱਕ ਬਜ਼ੁਰਗ ਦੰਪਤੀ ਦੀ ਇੱਕ ਵੀਡੀਓ ਬਣਾਈ ਸੀ, ਉਹਨਾਂ ਨਾਲ ਕਿਸ ਤਰ੍ਹਾਂ ਦਾ ਫਰੋਡ ਹੋਇਆ ਸੀ ਤੁਹਾਨੂੰ ਪਤਾ ਹੋਣਾ ਹੈ। ਲੇਕਿਨ ਉਸ ਤੋਂ ਹਟ ਕੇ ਇਹਨਾਂ ਨਾਲ ਇੱਕ ਫਰੋਡ ਹੋ ਗਿਆ ਤੇ ਇਹ ਉਹਨਾਂ ਲੋਕਾਂ ਵਾਸਤੇ ਜਾਗਰੂਕ ਕਰਨ ਵਾਲੀ ਖਬਰ ਹੈਗੀ ਹੈ ਜੋ ਲੋਕ ਟ੍ਰੇਡਿੰਗ ਕਰਦੇ ਨੇ, ਜਿਨ੍ਹਾਂ ਨੇ ਟ੍ਰੇਡਿੰਗ ਕਰਨੀ ਹੁੰਦੀ ਹੈ ਜਾਂ ਕਿਤੇ ਇਨਵੈਸਟ ਕਰਨਾ ਹੁੰਦਾ ਪੈਸਾ ਕਿਸੇ ਐਪ ਦੇ ਮਾਧਿਅਮ ਤੋਂ ਜਾਂ ਕਿਸੇ ਬੈਂਕ ਦੇ ਮਾਧਿਅਮ ਤੋਂ, ਤਾਂ ਉਹ ਇਹ ਖਬਰ ਨੂੰ ਜ਼ਰੂਰ ਵੇਖਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਇਸ ਕਰਕੇ ਕਰਿਆ ਜੇ ਤਾਂ ਕਿ ਲੋਕੀ ਅਵੇਅਰ ਹੋ ਜਾਣ ਕਿ ਕਿਸ ਕਿਸ ਤਰ੍ਹਾਂ ਦੀਆਂ ਠੱਗੀਆਂ ਜਿਹੜੀਆਂ ਜਿਹੜੇ ਸਾਈਬਰ ਕ੍ਰਾਈਮ ਵਾਲੇ ਆ ਉਹ ਆਪਣੇ ਨਾਲ ਕਰ ਰਹੇ ਨੇ। ਰਜਨੀਸ਼ ਜੀ ਤੋਂ ਪੁੱਛਾਂਗੇ ਵੀ ਇਹਨਾਂ ਨਾਲ ਕਿਵੇਂ ਹੋਈ। ਸਰ, ਸਵਾਗਤ ਹੈ ਜੀ ਤੁਹਾਡਾ। ਇਹ ਠੱਗੀ ਦੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਬੰਦੇ ਦਾ ਕਾਲ ਆਇਆ, ਕੀ ਗੱਲ ਹੋਈ?
ਸਭ ਤੋਂ ਪਹਿਲਾਂ ਮੈਂ ਤੁਹਾਡਾ thanks ਕਰਨਾ ਚਾਹੁੰਦਾ ਕਿ ਤੁਹਾਡੇ ਥਰੂ ਮੈਂ ਜੋ ਇਹ ਮੇਰੇ ਨਾਲ ਵਾਕਿਆ ਹੋਇਆ ਹੈ, ਮੈਂ ਆਪਣਾ ਸ਼ੋਅ ਕਰਨਾ ਚਾਹੁੰਦਾ, ਅਵੇਅਰ ਕਰਨਾ ਚਾਹੁੰਦਾ, ਜੋ ਮੇਰੇ ਨਾਲ ਹੋ ਗਿਆ ਕਿਸੇ ਹੋਰ ਨਾਲ ਨਾ ਹੋਵੇ।
Thank you ਜੀ। ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ। ਐਕਚੁਅਲੀ ਕੀ ਹੋਇਆ ਕਿ ਮੇਰੇ ਨਾ ਪੈਨ ਕਾਰਡ ਦੀ ਥੋੜ੍ਹੀ ਜਿਹੀ ਚੱਲ ਰਹੀ ਹੈ ਪ੍ਰੋਬਲਮ।
ਠੀਕ ਹੈ।
ਗਰੋ ਮਾਰਕੀਟ ਦੇ ਵਿੱਚ ਮੈਂ ਐਪ ਦੇ ਵਿੱਚ ਸ਼ੇਅਰ ਮਾਰਕੀਟ ਦਾ ਕੰਮ ਕਰਦਾ ਤੇ ਉਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਉਸ ਕਰਕੇ ਮੈਂ ਕਾਲ ਲਗਾਇਆ, ਕਾਲ ਨਹੀਂ ਲੱਗ ਰਿਹਾ ਸੀ।
ਠੀਕ ਹੈ।
ਮੈਂ ਗੂਗਲ ਤੋਂ ਨੰਬਰ ਚੱਕਿਆ, ਗੂਗਲ ਤੋਂ ਨੰਬਰ ਲਗਾਇਆ ਤੇ ਉੱਥੋਂ ਮੇਰੇ ਨਾਲ ਗੱਲ ਹੋਈ ਕਿ ਇਸ ਤਰ੍ਹਾਂ ਕਰਕੇ ਮੇਰੇ ਅਪਡੇਟਿੰਗ ਦੀ ਪ੍ਰੋਬਲਮ ਆ ਰਹੀ ਹੈ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਤੁਸੀਂ ਨਾ ਇਹ ਕਰੋ, 10 ਰੁਪਏ ਸਾਨੂੰ ਕਰ ਦਿਓ ਆਪਦੇ ਪੇਟੀਐਮ ਤੋਂ।
ਅੱਛਾ, ਟ੍ਰਾਂਜੈਕਸ਼ਨ ਕਰ ਦਿਓ।
ਹਾਂਜੀ, 10 ਰੁਪਏ ਦੀ ਅਮਾਊਂਟ ਕਰ ਦਿਓ ਤੇ ਤੁਹਾਡੇ ਹੁਣੇ ਤੁਹਾਡੇ ਅਪਡੇਟਿੰਗ ਹੋ ਜਾਏਗੀ। ਮੈਂ ਕਿਹਾ ਹਾਂਜੀ ਕਰ ਦਿੰਦਾ।
ਠੀਕ ਹੈ, ਠੀਕ ਹੈ।
ਉਹਨਾਂ ਨੇ ਮੇਰੇ ਤੋਂ ਪੇਟੀਐਮ ਖੁਲਵਾਇਆ। ਪੇਟੀਐਮ ਖੁਲਵਾਉਣ ਤੋਂ ਬਾਅਦ 10 ਰੁਪਏ ਕਰਨ ਲੱਗਿਆ ਤਾਂ ਕਹਿੰਦਾ ਨਹੀਂ, ਤੁਸੀਂ ਇੱਥੇ ਨਾ ਆਪਣਾ ਮੋਬਾਈਲ ਨੰਬਰ ਭਰ ਦਿਓ।
ਠੀਕ ਹੈ।
ਮੇਰਾ ਮੋਬਾਈਲ ਨੰਬਰ ਭਰਵਾ ਲਿਆ। ਮੋਬਾਈਲ ਨੰਬਰ ਸਾਰਾ ਆਉਣ ਤੋਂ ਬਾਅਦ ਉੱਥੇ ਸਕਰੀਨ ਸ਼ੋਅ ਨਹੀਂ ਕਰ ਰਹੀ ਸੀ। ਮੈਂ ਕਿਹਾ ਸਰ ਇਹ ਤਾਂ ਤੁਸੀਂ ਮੇਰੀ ਅਮਾਊਂਟ ਭਰਾ ਰਹੇ ਹੋ, ਮਤਲਬ ਕਿ ਫੋਨ ਨੰਬਰ ਦੀ ਥਾਂ 'ਤੇ।
ਠੀਕ ਹੈ।
ਕਹਿੰਦਾ ਨਹੀਂ, ਇਹਦੇ ਨਾ ਸਾਨੂੰ ਕੋਈ ਮੈਸੇਜ ਮਿਲ ਜਾਏਗਾ, OTP ਆ ਜਾਏਗਾ, ਉਹ ਫਿਰ ਤੁਹਾਡਾ ਪੈਨ ਕਾਰਡ ਅਪਡੇਟ ਹੋ ਜਾਏਗਾ ਉਹਦੇ ਨਾਲ।
ਠੀਕ ਹੈ।
ਮੈਂ ਕਿਹਾ ਸਰ ਇਹਦੇ ਨਾਲ ਕਿਵੇਂ ਹੋ ਜਾਏਗਾ? ਤਾਂ ਕਹਿੰਦਾ ਤੁਸੀਂ ਕਰੋ, ਤੁਹਾਡੇ ਟੈਨਸ਼ਨ ਨਾ ਲਓ, ਕੁਛ ਨਹੀਂ ਹੋਏਗਾ। ਉਹਨਾਂ ਨੇ ਮੇਰਾ 98153 73300 ਨੰਬਰ ਸੀ, 73300 ਨੰਬਰ ਸੀ ਨਾ ਜਿਹੜਾ ਮੇਰਾ ਲਾਸਟ ਵਾਲੀ ਡਿਜਿਟ, ਉਹ ਮੇਰੀ ਡਿਲੀਟ ਕਰਵਾਤੇ, 98153 ਮੇਰੇ ਤੋਂ ਕਲਿੱਕ ਕਰਵਾਤਾ।
ਠੀਕ ਹੈ।
ਕਲਿੱਕ ਕਰਵਾਉਣ ਤੋਂ ਬਾਅਦ ਮੇਰੀ ਪੇਮੈਂਟ ਚਲੀ ਗਈ 98,153 ਰੁਪਏ।
ਠੀਕ ਹੈ। ਮਤਲਬ ਤੁਹਾਨੂੰ
ਉਹ ਜਾਣ ਤੋਂ ਬਾਅਦ ਮੈਂ ਕਿਹਾ ਸਰ ਇਹ ਤਾਂ ਮੇਰੀ ਪੇਮੈਂਟ ਹੋ ਗਈ। ਉਹ ਕਹਿੰਦਾ ਸਰ ਪੇਮੈਂਟ ਨਹੀਂ ਹੋਈ, ਇਹ ਸਾਡੇ ਕੋਲ ਮੈਸੇਜ ਆਏਗਾ। ਮੈਂ ਕਿਹਾ ਸਰ ਮੇਰੇ ਕੋਲ ਪੇਮੈਂਟ ਦਾ ਮੈਸੇਜ ਆ ਗਿਆ 98,153। ਕਹਿੰਦਾ ਚਲੋ ਮੈਂ ਦੇਖਤਾ ਹੂੰ, ਮੈਂ ਅਭੀ ਆਪਕੀ ਪੇਮੈਂਟ ਰਿਫੰਡ ਕਰਵਾ ਦੇਤਾ ਹੂੰ।
ਮਤਲਬ ਵਿਸ਼ਵਾਸ 'ਚ ਲੈ ਲਿਆ ਤੁਹਾਨੂੰ।
ਹਾਂਜੀ, ਵਿਸ਼ਵਾਸ ਲੈ ਲਿਆ। ਫਿਰ ਉਹਨਾਂ ਨੇ ਕੀ ਕੀਤਾ, ਮੈਨੂੰ ICI ਦੀ ਐਪ ਡਾਊਨਲੋਡ ਕਰਾਈ।
ਠੀਕ ਹੈ।
ICI ਦੀ ਐਪ ਡਾਊਨਲੋਡ ਕਰਵਾਉਣ ਤੋਂ ਬਾਅਦ ਮੈਨੂੰ ਸਾਰਾ ਮੇਰੇ ਤੋਂ ਖੁਲਵਾ ਲਿਆ ਪਾਸਵਰਡ। ਫਿਰ ਉੱਥੇ ਜਿੱਥੇ ਆਪਣੀ ਪੇਮੈਂਟ ਨਿਕਲਦੀ ਹੈ ਨਾ ਉੱਥੋਂ, ਉੱਥੇ ਮੇਰੀ ਮੇਲ ਜਿਹੜੀ ਹੈ, ਆਈ ਮੇਲ ਮੇਰੀ ID ਹੈ, ਉਹ ਕਰਵਾ ਕੇ ਉਹਦੇ 'ਤੇ ਮੇਰਾ ਪਿੰਨ ਨੰਬਰ ਬੋਲਵਾ ਲਿਆ।
ਠੀਕ ਹੈ। ਹਾਂਜੀ। ਠੀਕ ਹੈ।
ਮੈਂ ਕਿਹਾ ਸਰ ਇਹਦਾ ਪਿੰਨ ਨੰਬਰ ਲਾ ਕੇ ਤੁਸੀਂ ਮੇਰੀ ਪੇਮੈਂਟ ਕੱਟ ਰਹੇ ਹੋ। ਕਹਿੰਦੇ ਚਲੋ ਇਹ ਵੀ ਰਹਿਣ ਦਿਓ, ਚਲੋ ਉਹ ਵੀ ਉਹਨਾਂ ਨੇ ਡਰੋਪ ਕਰਤਾ। ਫਿਰ ਮੈਨੂੰ ਕਹਿੰਦੇ ਤੁਸੀਂ ਆਪਦਾ ਫੋਨ ਪੇ ਕਰ ਲਓ। ਫੋਨ ਪੇ ਲਾ ਕੇ ਤੇ ਕਹਿੰਦੇ ਤੁਸੀਂ ਆਪਦੇ ਫੋਨ ਕਲਿੱਕ, ਜਿੱਥੇ ਤੁਹਾਡੀ ਸਨੈਪ ਆਉਂਦੀ ਹੈ ਨਾ ਆਪਣੀ, ਉਹ ਸਨੈਪ ਨੂੰ ਤੁਸੀਂ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਉੱਥੇ ਆ ਗਿਆ phone change, phone number change ਜੋ ਕਰਦੇ ਆਪਾਂ, ਉਹ ਫੋਨ ਨੰਬਰ ਚੇਂਜ ਕਰਵਾ ਕੇ ਡਿਲੀਟ ਕਰਵਾਤਾ ਮੇਰਾ ਨੰਬਰ ਔਰ ਆਪਣਾ ਨੰਬਰ ਭਰਵਾਤਾ। ਮੈਂ ਕਿਹਾ ਤੁਸੀਂ ਇਹ ਤਾਂ ਸਰ ਆਪਣਾ ਨੰਬਰ ਭਰਵਾ ਰਹੇ ਹੋ, ਠੀਕ ਹੈ, ਇਹ ਤਾਂ ਮੇਰਾ ਪੇਟੀਐਮ ਹੈ ਜਾਂ ਮੇਰਾ ਫੋਨਪੇ ਹੈ, ਤੁਹਾਡੇ ਫੋਨ ਤੇ ਚੱਲੇਗਾ ਤੇ ਪੇਟੀਐਮ ਮੇਰੇ ਸਾਰੀ ਪੇਮੈਂਟ ਹੈ। ਤੇ ਚਲੋ ਉਹ ਵੀ ਉਹਨਾਂ ਨੇ ਮੇਰੇ ਤੋਂ ਕੈਂਸਲ ਕਰਵਾਤਾ। ਕਹਿੰਦਾ ਚਲੋ मैं आपकी पेमेंट करता हूँ, अच्छा है, करता हूँ ਜੀ। ਉਹ ਮੈਸੇਜ ਕਰਦੇ 2 ਘੰਟੇ ਮੇਰੇ ਨਾਲ ਕੰਟੀਨਿਊ ਗੱਲ ਚੱਲਦੀ ਰਹੀ। ਉਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਲੈ ਰੱਖਿਆ ਸੀ ਵੀ ਬਿਲਕੁਲ ਡਾਊਟ ਨਹੀਂ ਹੋਣ ਦਿੱਤਾ ਕਿ ਪੇਮੈਂਟ ਫਰਾਡ ਹੋ ਰਹੀ ਹੈ।
ਮਤਲਬ ਇਹ ਹੋ ਗਿਆ ਕਿ ਜਿਵੇਂ ਤੁਹਾਨੂੰ ਹਿਪਨੋਟਾਈਜ਼ ਕਰਤਾ ਹੋਵੇ।
ਹਿਪਨੋਟਾਈਜ਼ ਕਰ ਲਿਆ, ਪੂਰਾ ਹਿਪਨੋਟਾਈਜ਼ ਕਰ ਲਿਆ। ਔਰ ਹਰ ਬੰਦਾ ਮੈਨੂੰ ਕਹਿ ਰਿਹਾ ਹੈ, ਹਰ ਲੋਕ ਮੈਨੂੰ ਕਹਿ ਰਿਹਾ ਤੁਸੀਂ ਐਡਾ ਅਵੇਅਰਨੈਸ ਹੈ, ਐਵੇਂ ਸਮਝਦਾਰ ਹੋ, ਠੀਕ ਹੈ, ਇੰਨੇ ਪੜ੍ਹੇ ਲਿਖੇ ਹੋ ਕੇ ਤੁਸੀਂ ਇੱਦਾਂ ਦਾ ਕਿਵੇਂ ਕਰ ਲਿਆ? ਐਕਚੁਅਲੀ ਕੀ ਹੈ ਕਿ ਉਹਨਾਂ ਨੇ ਮੈਨੂੰ ਇੰਨਾ ਫੇਥ ਬਣਾ ਲਿਆ ਮੇਰੇ ਤੇ, ਤੇ ਕਿਸੇ ਤਰ੍ਹਾਂ ਦਾ ਡਾਊਟ ਹੀ ਹੋਣ ਦਿੱਤਾ ਗਾ। ਹੁਣ ਹਰ ਕੋਈ ਬੰਦਾ ਆਪਦੀ ਤਰਫ ਦੇਖੋ ਸਮਝਦਾਰੀ ਨਾਲ ਹੀ ਕੰਮ ਕਰਦਾ ਸਾਰਾ।
ਬਿਲਕੁਲ।
ਔਰ ਮੈਂ ਵੀ ਆਪਣੀ ਸਮਝਦਾਰੀ ਨਾਲ ਆਪਣਾ ਕਸਟਮਰ ਕੇਅਰ ਦੇ ਲਗਾਇਆ ਸੀ, ਲੇਕਿਨ ਉਹ ਕੀ ਹੈ ਕਿ ਉਹਨਾਂ ਨੇ ਮਿਸਟੇਕ ਕਰ ਰਹੇ ਸੀ, ਇੱਕ ਮਿੰਟ, ਤੇ ਉਹ ਮੇਰੇ ਨਾਲ ਐਦਾਂ ਫਰੋਡ ਕਰ ਰਹੇ ਸੀ, ਇਹ ਇਸ ਚੀਜ਼ ਦਾ ਮੈਨੂੰ ਨਹੀਂ ਆਈਡੀਆ ਹੋਇਆ ਗਾ।
ਠੀਕ ਹੈ।
ਫਿਰ ਉਹਨਾਂ ਨੇ ਮੇਰੇ ਨਾਲ ਫਿਰ ਦੁਬਾਰਾ ਕਰਕੇ ਤੇ ਮੈਨੂੰ ਕਹਿੰਦੇ ਦੇਖੋ ਜੀ ਸਰ, ਤੁਹਾਡੀ ਪੇਮੈਂਟ ਹੋ ਗਈ, ਰਿਫੰਡ ਹੋ ਗਈ। ਮੈਂ ਕਿਹਾ ਸਰ ਕਿੱਥੋਂ ਹੋ ਗਈ, ਪੇਮੈਂਟ ਨਹੀਂ ਆਈ। ਕਹਿੰਦਾ ਦੇਖੋ ਤੁਹਾਡੇ ਅਕਾਊਂਟ 'ਚ 1,09,000 ਰੁਪਏ ਪਿਆ ਹੈ। ਮੈਂ ਕਿਹਾ ਸਰ ਉਹ ਮੇਰੀ ਪਹਿਲਾਂ ਦੀ ਪੇਮੈਂਟ ਹੈ, ਤੁਸੀਂ ਮੇਰੀ ਪੇਮੈਂਟ 98,153 ਨਹੀਂ ਰਿਫੰਡ ਆਈ। ਫਿਰ ਉਹਨਾਂ ਨੇ ਕੀ ਕੀਤਾ, ਮੇਰੇ ਤੋਂ ਮੈਸੇਜ ਵਗੈਰਾ ਕਰਵਾਏ ਵੀ ਤੁਸੀਂ ਆਹ ਮੈਸੇਜ ਕਰੋ, ਉਹ ਮੈਸੇਜ ਕਰੋ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ 1,09,000 ਰੁਪਇਆ ਹੋਰ ਕੱਢਣ ਦੀ, ਜੋ ਮੇਰਾ ਬੈਲੈਂਸ ਪਿਆ ਸੀ। ਫਿਰ ਮੇਰੇ ਕੋਲ ਮੈਸੇਜ ਆਏ 1 ਲੱਖ ਰੁਪਏ ਅਮਾਊਂਟ ਨਿਕਲਣ ਦਾ, ਲੇਕਿਨ ਉਹ ਡਿਸਲਾਈਨ ਆ ਗਿਆ, ਫਿਰ 10,000 ਦਾ ਡਿਸਲਾਈਨ ਆ ਗਿਆ, ਫਿਰ 10,000 ਦਾ ਡਿਸਲਾਈਨ ਆ ਗਿਆ, ਕਿਉਂਕਿ ਮੇਰੇ ਕੋਲ ਬੈਂਕ ਇੰਪਲਾਈਜ਼ ਆ ਗਏ ਸੀ ਉੱਪਰੋਂ। ਉਹਨਾਂ ਨੇ ਮੈਨੂੰ ਇਸ਼ਾਰੇ ਨਾਲ ਦੱਸਤਾ ਗੱਲਾਂ ਸੁਣ ਕੇ ਕਿ ਇਹ ਫਰੋਡ ਹੋ ਗਿਆ। ਤੇ ਲੇਕਿਨ ਉਹ ਮੇਰੇ ਪੈਸੇ ਬਚ ਗਏ, ਅਦਰਵਾਈਜ਼ ਉਹ ਵੀ ਜਾਣੇ ਸੀ। ਫਿਰ ਉਸ ਤੋਂ ਬਾਅਦ ਉਹਨਾਂ ਦੀ ਹੋਰ ਦੇਖੋ ਓਵਰ ਸਮਾਰਟ ਦੇਖੋ ਕਿੰਨੇ ਕਿ ਅੱਜ ਫਿਰ ਦੁਬਾਰਾ ਕੋਲ ਆਇਆ, ਕਹਿੰਦੇ ਜੀ ਤੁਹਾਡੀ ਪੇਮੈਂਟ ਆ ਗਈ ਰਿਫੰਡ ਜੀ? ਮੈਂ ਕਿਹਾ ਨਹੀਂ ਸਰ, ਪੇਮੈਂਟ ਨਹੀਂ ਆਈ ਸਰ, ਪਲੀਜ਼ ਕਰ ਦਿਓ ਪੇਮੈਂਟ, ਮੈਂ ਬਹੁਤ ਟੈਨਸ਼ਨ 'ਚ ਹੈ ਪਹਿਲਾਂ ਹੀ, ਠੀਕ ਹੈ ਨਾ, ਪੇਮੈਂਟ ਜਾਣ ਨਾਲ। ਉਹ ਕਹਿੰਦੇ ਇਸ ਤਰ੍ਹਾਂ ਕਰੋ, ਮੇਰੇ ਕੋਲ ਐਕਚੁਅਲੀ ਇਹਨਾਂ ਨੇ ਐਡਵਿਸਕ ਨਾਂ ਦੀ ਕੋਈ ਐਪਲੀਕੇਸ਼ਨ ਹੈ, ਉਹ ਡਾਊਨਲੋਡ ਕਰਾਈ ਸੀ, ਉਹਦੇ ਨਾਲ ਮੇਰਾ ਸਾਰਾ ਫੋਨ ਹੈਂਗ ਹੋ ਗਿਆ।
ਠੀਕ ਹੈ।
ਮੇਰਾ ਸਾਰਾ ਫੋਨ ਉਹਨਾਂ ਕੋਲ ਚੱਲ ਰਿਹਾ ਸੀ।
ਠੀਕ ਹੈ।
ਠੀਕ ਹੈ, ਉਹ ਕਹਿੰਦੇ ਤੁਸੀਂ ਅੱਜ ਨਾ ਡਾਊਨਲੋਡ ਕਰ ਲਓ ਐਪਲੀਕੇਸ਼ਨ ਦੁਬਾਰਾ ਤੇ ਤੁਹਾਡੀ ਮੈਂ ਪੇਮੈਂਟ ਰਿਫੰਡ ਕਰ ਦਿੰਦਾ।
ਠੀਕ ਹੈ।
ਦੇਖੋ ਕਿੰਨਾ ਫਿਰ ਦੁਬਾਰਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਠੀਕ ਨਾ?
ਐਡਵਿਸ ਇਸ ਤਰ੍ਹਾਂ ਦੀ ਐਪ ਹੈ, ਜਿਵੇਂ ਮੈਨੂੰ ਪਤਾ ਹੈ ਕਿ ਐਨੀ ਡੈਸਕ ਜਿਵੇਂ ਕੰਪਿਊਟਰ ਦੇ ਵਿੱਚ ਚੱਲਦਾ ਹੈ, ਉਸੇ ਟਾਈਪ ਦੀ ਹੈ ਉਹ।
ਹਾਂਜੀ, ਮੇਰਾ ਫੋਨ ਹੈਂਗ
ਫੋਨ ਨੂੰ ਕੰਟਰੋਲ ਉਧਰ ਚਲਾ ਜਾਂਦਾ ਹੈ।
ਹਾਂਜੀ, ਮੇਰਾ ਸਾਰਾ ਫੋਨ ਉਹਦੇ ਕੋਲ ਚੱਲਣ ਲੱਗ ਗਿਆ ਸੀ। ਇਹ ਮੈਸੇਜ ਡਿਲੀਟ ਕਰ ਦਿਓ, ਇਹ ਮੈਸੇਜ, ਉਹ ਸਾਰਾ ਮੇਰੇ ਮੈਸੇਜ ਜੋ ਵੀ ਮੇਰਾ ਹਿਸਟਰੀ ਆ ਰਹੀ ਸੀ ਨਾ, ਉਹ ਮੇਰੇ ਕੋਲ ਡਿਲੀਟ ਕਰਵਾ ਰਿਹਾ ਸੀ।
ਠੀਕ ਹੈ।
ਔਰ ਮੈਨੂੰ ਇਸ ਚੀਜ਼ ਦਾ ਬਿਲਕੁਲ ਉਹਨਾਂ ਨੇ ਡਾਊਟ ਨਹੀਂ ਹੋਣ ਦਿੱਤਾ ਕਿ ਇਹ ਫਰੋਡਿੰਗ ਚੱਲ ਰਹੀ ਹੈ।
ਮਤਲਬ ਤੁਹਾਨੂੰ ਬਿਲਕੁਲ ਨਹੀਂ ਫੀਲ ਹੋਇਆ?
ਸਰ, ਬਿਲਕੁਲ ਫੀਲ ਨਹੀਂ ਹੋਣ ਦਿੱਤਾ, ਬਿਲਕੁਲ ਵੀ। ਉਹਨਾਂ ਨੇ ਦੇਖੋ ਪੇਮੈਂਟ ਨਹੀਂ ਭਰਵਾਈ, ਅਮਾਉਂਟ ਨਹੀਂ ਭਰਵਾਈ ਪੇਟੀਐਮ ਤੇ। ਮੈਨੂੰ ਕਹਿੰਦੇ ਤੁਸੀਂ ਇਹਦੇ ਤੇ ਮੋਬਾਈਲ ਨੰਬਰ ਭਰ ਦਿਓ ਆਪਣਾ। ਮੋਬਾਈਲ ਨੰਬਰ ਭਰਾ ਕੇ ਮੇਰੇ ਨਾਲ ਪੇਮੈਂਟ ਕੱਢੀ ਉਹਨਾਂ ਨੇ।
ਮਤਲਬ ਉਹਨਾਂ ਨੂੰ ਪਤਾ ਸੀ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪਏ ਹੈ?
ਹਾਂ।
ਠੀਕ ਹੈ।
ਤੇ ਉਹਨਾਂ ਨੇ ਦੇਖ ਲਿਆ ਸੀ ਨਾ, ਮੇਰੇ ਐਡਵਿਸਕ ਨਾਮ ਦੀ ਐਪਲੀਕੇਸ਼ਨ ਉਹਨਾਂ ਨੇ ਡਾਊਨਲੋਡ ਕਰ ਲਈ।
ਅੱਛਾ, ਪਹਿਲਾਂ ਐਡਵਿਸਕ ਨਾਮ ਤੁਸੀਂ ਕਰਵਾਤੀ?
ਪਹਿਲਾਂ, ਹਾਂਜੀ, ਪਹਿਲਾਂ ਸਟਾਰਟਿੰਗ ਉਹੀ ਕਰਵਾਈ ਸੀ ਨਾ, 10 ਰੁਪਏ ਲੈਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਤੁਹਾਡੀ ਪ੍ਰੋਬਲਮ ਚੱਲ ਰਹੀ ਹੈ ਤੇ ਇਸ ਕਰਕੇ ਐਡਵਿਸਕ ਨਾਮ ਦੀ ਇੱਕ ਐਪਲੀਕੇਸ਼ਨ ਹੈ, ਉਹ ਡਾਊਨਲੋਡ ਕਰੋ।
ਠੀਕ ਹੈ।
ਉਹ ਡਾਊਨਲੋਡ ਕਰਾਈ, ਉਹਨਾਂ ਨੇ ਫਿਰ ਪੇਟੀਐਮ ਤੋਂ ਪੈਸੇ ਕਢਵਾਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ICICI ਦੀ ਮੇਰੇ ਕੋਲ ਐਪਲੀਕੇਸ਼ਨ ਡਾਊਨਲੋਡ ਕਰਾਈ ਤਾਂ ਕਿ ਬਾਕੀ ਅਮਾਉਂਟ ਕੱਢਣ ਵਾਸਤੇ। ਔਰ ਅੱਜ ਫਿਰ ਦੁਬਾਰਾ ਕਾਲ ਆਇਆ, ਦੇਖੋ।
ਠੀਕ ਹੈ। ਪੁਲਿਸ ਨੂੰ ਕੋਈ, ਸਾਈਬਰ ਸੈੱਲ ਨੂੰ ਕੋਈ ਸ਼ਿਕਾਇਤ
ਹਾਂਜੀ, ਸਾਈਬਰ ਸੈੱਲ ਨੂੰ ਕੀਤੀ ਹੈ ਔਰ SP ਸਾਹਿਬ ਨੂੰ ਵੀ ਦੇ ਕੇ ਆਇਆ ਮੈਂ ਐਪਲੀਕੇਸ਼ਨਸ।
ਠੀਕ ਹੈ। ਠੀਕ ਹੈ।
ਤੇ ਬਸ ਉਹਨਾਂ ਨੇ ਤਾਂ ਪੂਰਾ ਇੱਕ ਵਾਰੀ ਸੈਟੀਸਫੈਕਸ਼ਨ ਤਾਂ ਹੋਈ ਹੈ ਵੀ ਚਲੋ ਕਰਾਂਗੇ ਕਾਰਵਾਈ, ਦੇਖੋ ਕੀ ਹੁੰਦਾ ਹੈ।
ਨਹੀਂ, ਪੁਲਿਸ ਆਪਣੇ ਲੈਵਲ ਤੇ ਕਰਦੀ ਹੈ ਜੀ। ਬਹੁਤ ਜਗ੍ਹਾ ਤੇ ਪਤਾ ਵੀ ਲੱਗ ਜਾਂਦਾ।
ਮੈਨੂੰ ਤਾਂ ਪੂਰੀ ਹੋਪ ਹੈ।
ਠੀਕ ਹੈ।
ਇਸੇ ਕਰਕੇ ਮੈਂ ਚਾਹੁੰਦਾ ਸੀ ਵੀ ਚਲੋ ਤੁਹਾਡੇ ਥਰੂ ਵੀ।
ਹਾਂ, ਨਹੀਂ, ਬਿਲਕੁਲ ਜੀ, ਇਸੇ ਕਰਕੇ ਅਵੇਅਰ ਅਸੀਂ ਕਰ ਰਹੇ ਹਾਂ, ਲਗਾਤਾਰ ਕਰ ਰਹੇ ਹਾਂ। ਤਾਂ ਦੋਸਤੋ ਦੇਖੋ, ਹਿਪਨੋਟਾਈਜ਼ ਕਰਤਾ ਇਹਨਾਂ ਨੂੰ, ਗੱਲਾਂ ਹੀ ਅਜਿਹੀਆਂ ਕੀਤੀਆਂ ਕਿ ਜੋ ਜੋ ਦੱਸੀ ਗਏ ਉਹ ਕਰੀ ਗਏ। ਤੇ ਕਰਦੇ ਕਰਦੇ ਹੋਇਆ ਕਿ ਵੀ ਇਹਨਾਂ ਦੇ 98,153 ਰੁਪਏ ਜਿਹੜੇ ਆ ਉਹ ਖਤਮ ਹੋ ਗਏ। ਤਾਂ ਦੋਸਤੋ, ਤੁਸੀਂ ਇਸ ਤਰ੍ਹਾਂ ਦੀ ਕੋਈ ਕਾਲ ਆਵੇ ਜਾਂ ਕੋਈ ਨੰਬਰ, ਜਾਂ ਤੁਸੀਂ ਅੱਜ ਕੱਲ੍ਹ ਇੱਕ ਚੀਜ਼ ਹੋਰ ਦੱਸਣਾ, ਆਪਾਂ ਬੈਂਕ ਦਾ ਬੈਲੈਂਸ ਚੈੱਕ ਕਰਨ ਵਾਸਤੇ ਮਿਸ ਕਾਲ ਵਾਲੇ ਜਿਹੜੇ ਆ ਨੰਬਰ ਯੂਜ਼ ਕਰਦੇ ਆ ਤੇ ਅਕਸਰ ਆਪਾਂ ਨੂੰ ਪਤਾ ਨਹੀਂ ਹੁੰਦਾ ਤੇ ਆਪਾਂ ਗੂਗਲ ਤੇ ਸਰਚ ਕਰਦੇ ਆ। ਪਲੀਜ਼ ਨਾ ਕਰਿਆ ਕਰੋ। ਜੇ ਕਰਨਾ ਹੈ ਤਾਂ ਉਹ ਵੈਬਸਾਈਟ ਚੈੱਕ ਕਰੋ, ਉਹ ਬੈਂਕ ਦੀ ਵੈਬਸਾਈਟ ਹੈ ਜਾਂ ਨਹੀਂ ਹੈ। ਇਸੇ ਤਰ੍ਹਾਂ ਵੀ ਫਰੋਡ ਹੋ ਰਹੇ ਨੇ। ਇੱਕ ਦੋ ਸ਼ਿਕਾਇਤਾਂ ਇਹ ਵੀ ਆਈਆਂ ਨੇ, ਦੋ ਚਾਰ ਵੀਰ ਸੀਗੇ ਜਿਹੜੇ ਸਾਹਮਣੇ ਨਹੀਂ ਆਏ, ਉਹਨਾਂ ਨਾਲ ਵੀ ਇਸ ਤਰ੍ਹਾਂ ਦਾ ਫਰੋਡ ਹੋਣ ਲੱਗਿਆ ਸੀ ਕਿ ਉਹ ਬੈਲੈਂਸ ਚੈੱਕ ਕਰਨਾ ਚਾਹੁੰਦੇ ਸੀ, ਜਿਵੇਂ ਉਹਨਾਂ ਨੇ ਮਿਸ ਕਾਲ ਕੀਤੀ ਤਾਂ ਉਹਨਾਂ ਦਾ ਡਾਟਾ ਸਾਰਾ ਦਾ ਸਾਰਾ ਮੋਬਾਈਲ ਦਾ ਜਿਹੜਾ ਡਾਟਾ ਹੈ ਉਹ ਟ੍ਰਾਂਸਫਰ ਹੋ ਗਿਆ ਤੇ ਨਾਲ ਪੈਸੇ ਵੀ। ਇਹ ਅਵੇਅਰ ਕਰਨਾ ਸਾਡਾ ਇੱਕ ਫਰਜ਼ ਹੈਗਾ। ਅਸੀਂ ਚਾਹੁੰਦੇ ਹਾਂ ਵੀ ਸਾਰੇ ਅਵੇਅਰ ਹੋ ਜਾਣ, ਕਿਉਂਕਿ ਅੱਜ ਕੱਲ੍ਹ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਬਹੁਤ ਘੱਟ ਕੇਸ ਹੈ ਜਿਹੜੇ ਉਹ ਫੜਨ 'ਚ ਆਉਂਦੇ ਨੇ, ਲੇਕਿਨ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਹੈ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪ ਵੀ ਜਾਗਰੂਕ ਰਹੋ, ਦੂਜਿਆਂ ਨੂੰ ਜਾਗਰੂਕ ਕਰੋ। ਤੇ ਦੋਸਤੋ, ਇਸ ਤਰ੍ਹਾਂ ਦੀ ਕਾਲ ਆਵੇ ਜਾਂ ਇਸ ਤਰ੍ਹਾਂ ਦਾ ਕੋਈ ਐਪ ਹੋਵੇ ਜਾਂ ਇਸ ਤਰ੍ਹਾਂ ਦਾ ਕੋਈ ਬੈਂਕ ਲਿੰਕ ਹੋਵੇ ਜਾਂ ਕੁਝ ਵੀ ਹੋਵੇ, ਪਲੀਜ਼ ਉਸ ਨੂੰ ਬਿਨਾਂ ਸੋਚੇ ਸਮਝੇ ਨਾ ਖੋਲੋ, ਨਾ ਕਿਸੇ ਦੀ ਗੱਲ 'ਚ ਆਓ। ਫਿਜ਼ੀਕਲੀ ਜਾ ਕੇ ਤੁਸੀਂ ਕਿਸੇ ਬੈਂਕ ਜਾਂ ਕਿਸੇ ਜਿਸ ਜਗ੍ਹਾ ਦਾ ਵੀ ਤੁਹਾਨੂੰ ਕਾਲ ਆਇਆ, ਮੈਸੇਜ ਆਇਆ ਕਿ ਤੁਹਾਨੂੰ ਕੋਈ ਕ੍ਰੈਡਿਟ ਕਾਰਡ ਦੇ ਰਿਹਾ, ਡੈਬਿਟ ਕਾਰਡ ਦੇ ਰਿਹਾ, ਲੋਨ ਦੇ ਰਿਹਾ, ਕੁਝ ਵੀ ਹੈ, ਤੁਸੀਂ ਉਸ ਕੰਪਨੀ ਦੇ ਦਫ਼ਤਰ 'ਚ ਜਾ ਕੇ ਆਪਦਾ ਚੈੱਕ ਕਰੋ, ਨਹੀਂ ਤਾਂ ਤੁਹਾਡੇ ਨਾਲ ਫਰੋਡ ਕਦੇ ਵੀ ਹੋ ਸਕਦਾ ਹੈ। ਉਮੀਦ ਹੈ ਕਿ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਬਹੁਤ ਲੋਕ ਜਾਗਰੂਕ ਹੋਣ ਤੇ ਆਪਾਂ ਜਿਹੜੇ ਹੈ ਫਰੋਡ ਤੋਂ ਬਚ ਸਕੀਏ। ਬਹੁਤ ਬਹੁਤ ਧੰਨਵਾਦ।